न्यूज चैनल देखने वाले सभी दर्शकों का स्वागत है बटाला की सी पुलिस ने युवक कमलप्रीत सिंह पुत्र सुखपाल सिंह निवासी गोविंद नगर कहानुवान रोड बटाला को 100 ग्राम हीरोइन और तीस हजार नशीले पदार्थों के साथ गिरफ्तार किया है यह जानकारी सी स्टाफ सुखराज सिंह ने दी जिस पर मामला दर्ज कर लिया गया है और आगे की कार्रवाई शुरू कर दी गयी है पत्रकार लवली सिंह खुशी की खास रिपोर्ट व्यक्ति अरेस्ट होया ਕੀ ਨਾਉ ਦਾ ਕ੍ਰਿਸਮਸ ਇਹਨੂੰ ਫੜਿਆ ਗਿਆ ਤੇ ਕੀ ਕੁਛ ਨੂੰ ਬਣਾਉਂਦੇ ਆ ਜਿਹੜੀ ਪੰਜਾਬ ਪੁਲਿਸ ਦੀ ਜਿਹੜੀ ਨਸ਼ਿਆਂ ਦੇ ਖਿਲਾਫ ਜਿਹੜੀ ਪਾਲਿਸੀ ਸਾਡੀ ਚੱਲ ਰਹੀ ਆ ਇਹਦੇ ਮਾਨਯੋਗ ਐਸਐਸਪੀ ਸਾਹਿਬ ਦੇ ਦੇਸ਼ਾਂ ਦੇ ਤਹਿਤ ਕੱਲ ਸਾਡੀ ਸੀਆਈਏ ਦੀ ਟੀਮ ਨੇ ਇੱਕ ਸਿਕਰਟ ਇਨਫੋਰਮੇਸ਼ਨ ਤੇ ਕ੍ਰੀਏਟ ਕੀਤਾ ਤੇ ਜਿੱਥੇ ਕਬਲਪ੍ਰੀਤ ਸਿੰਘ ਆ ਕਾਨਵਨ ਰੋਡ ਦਾ ਲੜਕਾ ਸੀਗਾ ਨੂੰ ਅਰੈਸਟ ਕੀਤਾ ਤੇ ਉਹਦੇ ਪਾਸੋਂ ਜਿਹੜਾ 100 ਗ੍ਰਾਮ ਹੈਰੋਇਨ ਤੇ ਪਲੱਸ 3000 ਰੁਪਿਆ ਕੈਸ਼ ਦੀ ਡਰਗ ਮੰਨੀ ਆ ਉਹ ਰਿਕਵਰ ਕਰਕੇ ਤੇ ठाਣਾ ਸਿਵਲ ਲਾਈਨਸ ਦੇ ਵਿੱਚ ਜਿਹੜਾ ਮਕਦਮਾ ਦਰਜ ਕਰਵਾਇਆ ਗਿਆ ਸਾਰੇ ਇਹਦਾ ਪਹਿਲਾ ਕੇਸ ਆ ਜਾਂ ਪਹਿਲਾਂ ਵੀ ਇੱਥੇ ਕੋਈ ਮੰਗ ਚੱਲਦੀ ਇਹਦੀ ਤੇ ਫਿਲਹਾਲ ਇਹਦਾ ਪਹਿਲਾ ਕੇਸ ਆ ਤੇ ਬਾਕੀ ਇਹਦੀ ਫਰਦਰ ਅਸੀਂ ਇਨਵੈਸਟੀਗੇਸ਼ਨ ਅਜੇ ਕਰ ਰਹੇ ਹਾਂ ਅੱਜ ਇਹਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ ਚੌਂਕੀਚਾਲ ਵੱਲੋਂ ਤੇ ਫਰਦਰ ਜਿਹੜਾ ਜਿਹੜਾ ਵੀ ਬੰਦਾ ਜਿੱਥੋਂ ਇਹ ਲੈ ਕੇ ਆ ਰਿਹਾ ਜਿਹਨੂੰ ਇਹ ਸੇਲ ਕਰਦਾ ਉਹ ਸਾਰਿਆਂ ਨੂੰ ਅਸੀਂ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਤੇ ਐਫ ਆਈ ਆਰ ਦੇ ਅੰਡਰ ਇਹਨਾਂ ਨੂੰ ਲਿਆ ਕੇ ਤੇ ਪ੍ਰੋਪਰ ਉਹਨਾਂ ਤੇ ਕਾਰਵਾਈ ਕਰਨਗੇ ਦੱਸਿਆ ਨੂੰ ਕੁਝ ਤੋਂ ਦਾ ਕੰਮ ਕਰਦਾ ਆ ਉਹਦੇ ਮੁਤਾਬਕ ਕਰੀਬ 6 ਮਹੀਨੇ ਤੋਂ ਉਹ ਕੰਮ ਕਰਦਾ ਸੀ ਕੱਲਾ ਹੀ ਕੰਮ ਕਰਦਾ ਹੈ ਨਾ ਕਿਸੇ ਗਰੁੱਪ ਨਾਲ ਆ ਇਹ ਜਿਹੜਾ ਸੇਲ ਕਰਦਾ ਉਹ ਕੱਲਾ ਕਰਦਾ ਬਾਕੀ ਲੈ ਕੇ ਆਉਂਦਾ ਡੈਫੀਨਿਟਲੀ ਪਿੱਛੇ ਜਿਹੜੇ ਬੰਦੇ ਆ ਉਹ ਫਰਦਰ ਗਰੁੱਪ ਹੋ ਸਕਦਾ ਕਿਉਂਕਿ ਇਸ ਲੈਵਲ ਦੀ ਰਿਕਵਰੀ ਦੇ ਵਿੱਚ ਪਿੱਛੇ ਵੱਡਾ ਗਰੁੱਪ ਹੋ ਸਕਦਾ ਡੈਫੀਨਿਟਲੀ ਅਸੀਂ ਉਹਦਾ ਪਰਦਾ ਫਾਸ਼ ਕਰਾਂਗੇ ਪ੍ਰੋਪਰਲੀ ਜੇ ਤਾਂ ਫੜਿਆ ਗਿਆ ਹੈ ਕਿ ਪੈਦਲ ਹੀ ਜਾਂ ਕਿਸੇ ਇਹ ਪੈਦਲ ਹੀ ਸੀਗਾ ਆਪਣੇ ਘਰ ਦੇ ਲਾਗੂ ਫੜਿਆ ਗਿਆ ਜਸਟ ਗੇਟ ਦੇ ਰੱਖ ਕੇ